ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ, ਜੁਰਤ ਵਾਲੇ ਹੋ, ਤਾਂ ਕਰਕੇ ਤੁਸੀਂ ਇੱਥੇ ਪਹੁੰਚੇ ਹੋ। ਨਹੀਂ ਤੇ ਜਿੰਨਾ ਪ੍ਰਸ਼ਾਸਨ ਦਾ ਇਹੋ ਜਿਹੇ ਸਮੇਂ ਤੇ ਦਬਾਅ ਹੁੰਦਾ, ਉਹ ਲੋਕਾਂ ਨੂੰ ਘਰਾਂ ਤੋਂ ਨਿਕਲਣਾ ਬੰਦ ਕਰਦੇ ਆ, ਕਈ ਤਰ੍ਹਾਂ ਦੇ ਡਰਾਵੇ ਦਿੰਦੇ ਆ, ਪਰ ਤੁਸੀਂ ਫਿਰ ਵੀ ਮੇਰਾ ਖਿਆਲ ਗੁਰੂ ਸਾਹਿਬ ਨੂੰ ਸਮਰਪਿਤ ਜੋ ਜੋ ਗੁਰੂ ਦਾ ਸਿਧਾਂਤ ਆ ਜਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਗੁਰਾਂ ਦੀ ਸੋਚ ਆ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਡਟ ਕੇ ਖੜਨਾ। ਤੇ ਜੋ ਮੇਰਾ ਖਿਆਲ ਹੈ ਕਿ ਹਕੂਮਤਾਂ ਵੀ ਭਲੀ ਭਾਂਤ ਜਾਣਦੀਆਂ ਕਿ ਇਹਨਾਂ ਲੋਕਾਂ ਨੂੰ ਅਸੀਂ ਜੇ ਦਬਾ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਦਬਾਏ ਨਹੀਂ ਜਾ ਰਹੇ, ਕਿਉਂਕਿ ਉਹਨਾਂ ਨੇ ਜੇ ਆਪਾਂ ਦਿੱਲੀ ਮੋਰਚਾ ਲਾਇਆ ਤੇ ਉਦੋਂ ਗੁਰੂ ਮਹਾਰਾਜ ਦੀ ਕਿਰਪਾ ਬੜੀ ਬਖਸ਼ਿਸ਼ ਹੋਈ ਕਿ ਆਪਾਂ ਉਹ ਤਿੰਨ ਕਾਨੂੰਨ ਰੱਦ ਕਰਾਏ, ਪਰ ਉਹ ਹੀ ਬਦਲਾ ਉਹ ਜਿਹੜਾ ਉਹਨਾਂ ਨੇ ਹੁਣ ਆਪਣੇ ਕੋਲ ਲੈ ਰਹੇ ਆ, ਉਹ ਆਪਾਂ ਨੂੰ ਪਾੜ ਕੇ ਲੈ ਰਹੇ ਆ, ਵੱਖਰੇ ਵੱਖਰੇ ਧੜੇ ਬਣਾ ਕੇ ਲੈ ਰਹੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਵੀ ਸੋਚਣ ਦੀ ਲੋੜ ਆ। ਬਾਕੀ ਇੱਥੇ ਕਈ ਚੀਜ਼ਾਂ ਇਹੋ ਜਿਹੀਆਂ ਵੀ ਵਿਚਾਰਾਂ ਹੋਈਆਂ ਕਿ ਕਾਨੂੰਨ 'ਚ ਇਹੋ ਜਿਹੀਆਂ ਸੋਧਾਂ ਹੋ ਜਾਣ, ਏਦਾਂ ਹੋ ਜੇ, ਪਰ ਮੈਨੂੰ ਲੱਗਦਾ ਕਿ ਇਸ ਪੰਜਾਬ ਵਾਸਤੇ, ਖਾਸ ਕਰਕੇ ਸਿੱਖਾਂ ਵਾਸਤੇ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਗੀ। ਇਹ ਲੋਕਤੰਤਰ ਦਾ ਇੱਕ ਮਖੌਟਾ ਵਾ। ਇਹ ਸਾਰਾ ਕੁਝ ਜਿਹੜਾ ਕਿ ਕਾਨੂੰਨ ਤੋਂ ਬਾਹਰ ਜਾ ਕੇ, ਕਿਹੜਾ ਕਾਨੂੰਨ ਇਹਨੂੰ ਕਹਿੰਦਾ ਕਿ ਝੂਠੇ ਐਨਕਾਊਂਟਰ ਕਰਨ ਵਾਸਤੇ, ਕਿਹੜਾ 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 ਕਾਨੂੰਨ ਕਹਿੰਦਾ ਕਿ ਇਹਨਾਂ ਨੂੰ ਪੁਲਿਸ ਹਿਰਾਸਤਾਂ 'ਚ ਮਾਰਿਆ ਜਾਵੇ? ਇਹ ਕਾਨੂੰਨ ਤੋਂ ਬਾਹਰ ਜਾ ਕੇ ਸਾਰਾ ਕੁਝ ਹੋ ਰਿਹਾ, ਕਿਉਂਕਿ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਗੀ। ਉਹ ਸਾਰੇ ਸਾਡੀ ਜਿਹੜੀ ਹੋਂਦ ਆ ਉਹਨੂੰ ਖਤਮ ਕਰਨਾ ਚਾਹ ਰਹੇ ਆ। ਸਾਡਾ ਜਿਹੜਾ ਵਿਰਸਾ ਵਾ, ਸਾਡਾ ਜਿਹੜਾ ਜੋ ਵੀ ਸਾਡਾ ਕਲਚਰ ਆ, ਸੱਭਿਆਚਾਰ ਆ, ਸਾਰੀਆਂ ਚੀਜ਼ਾਂ ਨੂੰ ਸਾਨੂੰ ਲੁੱਟ ਕੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਖਤਮ ਕਰਕੇ ਉਹ ਆਪਣਾ ਇਹ ਤੋਰੀ ਫੁਲਕਾ ਚਲਾਉਣਾ ਚਾਹ ਰਹੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣ ਦੀ ਲੋੜ ਆ ਕਿ ਜੋ ਉਹ ਉਹ ਤੇ ਕਰਨਾ ਚਾਹ ਰਹੇ ਆ, ਉਹਦੇ ਉਹਦੇ ਵਿੱਚ ਆਪਾਂ ਵੀ ਨਾ ਆਪਣਾ ਯੋਗਦਾਨ ਹੋਵੇ, ਆਪਾਂ ਵੀ ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣੀਏ, ਇੱਕ ਦੂਜੇ ਨੂੰ ਭੰਡਣ ਵਾਸਤੇ, ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ। ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਾਨੂੰਨ ਦੀਆਂ ਕਿਹੜੀਆਂ ਗੱਲਾਂ ਵਾ। ਕਾਨੂੰਨ ਮੇਰਾ ਖਿਆਲ ਹੈ ਕਿ ਕਈ ਸਾਲਾਂ ਤੋਂ ਐਨ ਐਸ ਏ ਕਿਸੇ ਹਿੰਦੁਸਤਾਨ 'ਚ ਨਹੀਂ ਲੱਗਾ, ਮੇਰੇ ਖਿਆਲ ਪੱਚੀ ਤੀਹ ਸਾਲ ਤੋਂ, ਤੇ ਜੇ ਉਹ ਨੌਜਵਾਨਾਂ ਤੇ ਲੱਗਾ ਤੇ ਉਹ ਦੋ ਦੋ ਤਿੰਨ ਤਿੰਨ ਸਾਲ ਤੱਕ ਵਧਾਇਆ ਜਾ ਰਿਹਾ। ਕਾਨੂੰਨ ਨਾਮ ਦੀ ਕੋਈ ਸੰਵਿਧਾਨ ਦੀਆਂ ਗੱਲਾਂ ਖਾਲੀ ਕਾਗਜ਼ਾਂ 'ਚ ਹੀ ਆ, ਪਰ ਪ੍ਰੈਕਟੀਕਲ ਤੌਰ ਤੇ ਮੇਰਾ ਖਿਆਲ ਲੱਖਾ ਸਿਧਾਣਾ ਜੀ ਇੱਕ ਬੜੀ ਪੰਜਾਬ ਦੀ ਜਾਣੀ ਪਛਾਣੀ ਸ਼ਖਸੀਅਤ ਆ ਕਿ ਜਿਹੜੇ ਉਹ ਪੰਜਾਬ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਲੋਕਾਂ ਨਾਲ ਇਹੋ ਜਿਹਾ ਕੁਝ ਵਾਪਰ ਸਕਦਾ ਤੇ ਆਮ ਲੋਕਾਂ ਨਾਲ ਦਿਨ ਦਿਹਾੜੇ ਰੋਜ਼ ਥਾਣਿਆਂ 'ਚ ਕਚਹਿਰੀਆਂ 'ਚ ਕੀ ਹੋ ਰਿਹਾ, ਉਹ ਉਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਗਿਣਤੀ 'ਚ ਹੋ ਰਿਹਾ। ਇਸ ਕਰਕੇ ਮੇਰੇ ਖਿਆਲ ਹੈ ਕਿ ਜੇ ਇਹੋ ਜਿਹੇ ਲੋਕਾਂ ਨਾਲ ਜਿਹੜੇ ਪੰਜਾਬ ਦੀ ਆਵਾਜ਼, ਪੰਜਾਬੀਅਤ ਦੀ, ਕਿਸਾਨੀਆਂ ਦੀ, ਜਵਾਨੀ ਦੀ, ਕੋਈ ਮੀਡੀਆ ਦੇ ਥਰੂ ਕਰਨ ਵਾਲਾ ਹੋਵੇ, ਕੋਈ ਨਸ਼ਿਆਂ ਦੇ ਖਿਲਾਫ ਲੜਨ ਵਾਲਾ ਹੋਵੇ ਧਰਮਿੰਦਰ ਸਿੰਘ ਝੋਟੇ ਵਰਗਾ, ਕੋਈ ਬੇਅਦਬੀ ਦੇ ਖਿਲਾਫ ਮੋਰਚਾ ਲਾਉਣ ਵਾਸਤੇ ਬੈਠਾ ਹੋਵੇ ਜਗਜੀਤ ਸਿੰਘ ਵਰਗਾ, ਤੇ ਕਿਸੇ ਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ। ਉਲਟਾ ਕਿ ਉਹਨਾਂ ਨੂੰ ਉਹਨਾਂ ਤੇ ਕੇਸ ਦਰਜ ਕੀਤੇ ਜਾ ਰਹੇ ਆ, ਉਹਨਾਂ ਦੇ ਪਰਿਵਾਰਾਂ ਤੇ ਕੀਤੇ ਜਾ ਰਹੇ ਆ, ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ, ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ। ਪਰ ਗੁਰੂ ਮਹਾਰਾਜ ਬੜੇ ਬੇਅੰਤ ਆ, ਮੇਰਾ ਖਿਆਲ ਹੈ ਕਿ ਦਬਾਈ ਨਹੀਂ ਜਾ ਸਕਦੀ। ਆਪਾਂ ਸਾਰੇ ਜਾਣੇ ਇੱਕ ਹੋਈਏ, ਆਪੇ ਸਾਰੇ ਜਾਣੇ ਹੰਭਲਾ ਮਾਰੀਏ। ਸਾਡੇ ਨੌਜਵਾਨ ਜਿਹੜੇ ਮੀਡੀਆ ਦੇ ਥਰੂ ਪੰਜਾਬ ਦੀ ਗੱਲ, ਸਿੱਖੀ ਦੀ ਗੱਲ ਨੂੰ ਅੱਗੇ ਲੈ ਕੇ ਜਾਣਾ ਜਾ, ਜਸਵੀਰ ਸਿੰਘ ਮੁਕਤਸਰ ਵਰਗੇ, ਉਹਨਾਂ ਨਾਲ ਵੀ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ। ਜਿਹੜੇ ਇੱਥੇ ਸਾਡੇ ਸੱਭਿਆਚਾਰ ਨੂੰ ਗੰਧਲਾ ਕਰਦੇ ਆ, ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੇ, ਸਾਡੀ ਨੌਜਵਾਨੀ ਨੂੰ ਗਲਤ ਪਾਸੇ ਲਿਜਾਣਾ ਚਾਹੁੰਦੇ ਆ, ਉਹਨਾਂ ਚੈਨਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਹੋਣ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾ ਰਿਹਾ। ਤੇ ਜਿਹੜੇ ਕੋਈ ਆਪਣੀ ਕੌਮ ਦੀ, ਆਪਣੇ ਧਰਮ ਦੀ, ਆਪਣੇ ਕਿਸਾਨੀ ਦੀ, ਆਪਣੀ ਜਵਾਨੀ ਦੀ ਗੱਲ ਕਰਦੇ ਹੋਣ, ਉਹਨਾਂ ਦੇ ਪੇਜ ਕਦੋਂ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਸਾਰੀਆਂ ਧਿਰਾਂ ਨੂੰ, ਸਾਰਿਆਂ ਨੂੰ ਆਪਣੇ ਧੜੇਬੰਦੀਆਂ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਨਹੀਂ ਤੇ ਇਹ ਜਿਹੜੇ ਵਰਤਾਰੇ ਆ, ਆ ਬੀਬੀ ਨੈਂਸੀ ਜੀ ਹੁਣੇ ਕਹਿ ਕੇ ਗਏ, ਮੈਂ ਇੰਨੇ ਪੰਤਾਲੀ ਦਿਨ, ਪੰਜਾਹ ਦਿਨ, ਇੱਥੇ ਦੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਲੋਕ ਰੋਂਦੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਤੁਸੀਂ ਤੇ ਜੇ ਬਹੁਤ ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇਹ ਲੜਾਈ ਬਹੁਤ ਲੰਬੀ ਆ, ਏਡੀ ਛੇਤੀ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਮੁੰਡਿਆਂ ਨੂੰ ਮਾਰਦੇ, ਉਹਨਾਂ ਨੂੰ ਸਟਾਰ ਲੱਗਦੇ ਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ, ਸਾਡੇ ਲੀਡਰਾਂ ਦੀ ਪਿੱਠ ਥਪਥਪਾਉਂਦੇ ਆ। ਆ ਜਿਹੜੇ ਹੁਣ ਜਿਹੜੇ ਅਸਲੀ ਕਾਤਲਾਂ ਨੂੰ ਫੜਨ ਦੀ ਬਜਾਏ ਉਹਦਾ ਅਬੋਹਰ ਚ ਹੋਇਆ, ਉਹਨਾਂ ਨੂੰ ਛੁਪਾਉਣ ਵਾਸਤੇ ਉਹ ਨਜਾਇਜ਼ ਮੁੰਡੇ ਮਾਰੇ ਗਏ, ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਪੁਲਿਸ ਨੂੰ ਸ਼ਾਬਾਸ਼ ਦੇ ਰਹੇ ਆ ਵੀ ਤੁਸੀਂ ਬਹੁਤ ਵਧੀਆ ਜੀ ਇੰਨੀ ਛੇਤੀ ਆਹ ਕੰਮ ਕਰਤਾ। ਕਿ ਜੇ ਸਹੀ ਕੰਮ ਕਰਦੀ ਹੋਵੇ ਪੁਲਿਸ ਤੇ ਮੇਰੇ ਖਿਆਲ।